ਦੋਸਤੋ, ਅੱਜ ਆਪਾਂ ਗੱਲ ਕਰਾਂਗੇ FASTag ਬਾਰੇ। 3000 ਰੁਪਏ ਦੇ ਵਿੱਚ ਸਾਲ ਦੀਆਂ 200 ਯਾਤਰਾ ਦਾ FASTag ਫ੍ਰੀ ਤੁਸੀਂ ਸੁਣਿਆ ਹੀ ਹੋਵੇਗਾ, ਪਰ ਇਹ ਕਿਵੇਂ ਹੈ, ਕਿਸ ਤਰ੍ਹਾਂ ਹੈ, ਕੀ 200 ਯਾਤਰਾ ਕਿਵੇਂ ਗਿਣੀ ਜਾਊਗੀ, ਕੀ ਇਹ ਬਠਿੰਡਾ ਤੋਂ ਚੰਡੀਗੜ੍ਹ ਜਾਣ ਤੱਕ ਦੀ ਇੱਕ ਯਾਤਰਾ ਗਿਣੀ ਜਾਊ ਜਾਂ ਫਿਰ ਹਰੇਕ ਟੋਲ ਤੇ ਇੱਕ ਜਾਣ ਔਰ ਇੱਕ ਆਉਣ ਦੀ ਇੱਕ ਯਾਤਰਾ ਗਿਣੀ ਜਾਊ, ਤੇ ਜਾਂ ਫਿਰ ਇੱਕ ਟੋਲ ਨੂੰ ਇੱਕ ਵਾਰੀ ਹੀ ਪਾਰ ਕਰਨ ਤੇ ਇੱਕ ਯਾਤਰਾ। ਤਾਂ ਇਹ ਸਾਰਿਆਂ ਤੋਂ ਵੱਡਾ ਜਿਹੜਾ ਹੈਗਾ ਭੰਬਲ ਭੂਸਾ ਆਪਾਂ ਨੂੰ ਇਸੇ ਗੱਲ ਦਾ ਪਿਆ ਹੋਇਆ ਕਿ ਸਾਲ ਦੇ 3000 ਦੇ ਵਿੱਚ 200 ਯਾਤਰਾ ਫ੍ਰੀ ਦਾ FASTag ਤਾਂ ਮਿਲ ਜਾਣਾ, ਪਰ ਇਹ ਜਿਹੜੀਆਂ ਯਾਤਰਾ ਹੈਗੀਆਂ ਇਹ ਕਿਵੇਂ ਕਾਊਂਟ ਹੋਣਗੀਆਂ? ਤਾਂ ਅੱਜ ਆਪਾਂ ਇਸ ਬਾਰੇ ਖੁੱਲ੍ਹ ਕੇ ਗੱਲਬਾਤ ਕਰਾਂਗੇ। ਤਾਂ ਉਸ ਤੋਂ ਪਹਿਲਾਂ ਤੁਸੀਂ ਜਿਹੜੀ ਇਹ ਮੇਰੀ ਵੀਡੀਓ ਹੈ ਇਹਨੂੰ ਸ਼ੇਅਰ ਕਰ ਦਿਓ ਔਰ ਆਪਣੇ ਵਾਜਬ ਕਮੈਂਟ ਵੀ ਜ਼ਰੂਰ ਕਰਿਓ, ਤੇ ਇਸ ਤੋਂ ਇਲਾਵਾ ਇਸ ਜਿਹੜਾ ਮੇਰਾ ਪੇਜ ਹੈ ਇਹਨੂੰ ਫੋਲੋ ਕਰ ਲਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਆਓ ਆਪਾਂ ਗੱਲ ਕਰਦੇ ਹਾਂ ਕਿ ਇਹ ਯੋਜਨਾ ਕੀ ਹੈ। ਅਸਲ ਦੇ ਵਿੱਚ ਕੀ ਹੈ, ਸਰਕਾਰ ਨੇ ਜਿਹੜੇ ਟੋਲ ਸ਼ਹਿਰਾਂ ਦੇ ਨੇੜੇ ਪੈਂਦੇ ਸੀਗੇ ਜਾਂ ਜਿੱਥੋਂ ਰੋਜ਼ਾਨਾ ਲੋਕਾਂ ਦਾ ਆਉਣਾ ਜਾਣਾ ਹੁੰਦਾ ਸੀ, ਤਾਂ ਉਹ ਮਹੀਨਾਵਾਰ ਜਿਹੜਾ FASTag ਸੀ ਜਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਬਹੁਤ ਜ਼ਿਆਦਾ ਸ਼ਿਕਾਇਤਾਂ ਸੀਗੀਆਂ। ਤਾਂ ਸਰਕਾਰ ਨੇ ਇੱਕ ਹੱਲ ਕੱਢਿਆ ਹੈ ਕਿ ਇੱਕ ਬੰਦਾ ਸਾਲ ਦਾ 3000 ਰੁਪਈਆ ਪੇ ਕਰੇਗਾ ਔਰ ਉਹਨੂੰ 200 ਯਾਤਰਾ ਫ੍ਰੀ ਮਿਲਣਗੀਆਂ, ਭਾਵ ਕਿ 15 ਰੁਪਏ ਦਾ ਇੱਕ ਟੋਲ ਪੈ ਜਾਣਾ। ਪਰ ਇਹ ਮਿਲਣਾ ਕਿੱਥੋਂ ਆ? ਇਹ ਜਿਹੜੀਆਂ ਇਹਨਾਂ ਦੀਆਂ NHAI ਦੀਆਂ ਅਧਿਕਾਰਤ ਵੈਬਸਾਈਟਾਂ ਜਾਂ ਉਹਦੇ ਨਾਲ ਜਿਹੜਾ ਹੋਰ ਲਿੰਕਡ ਨੇ, ਉਹਨਾਂ ਕੋਲੋਂ ਇਹ ਜਿਹੜੀ ਸਕੀਮ ਹੈ 15 ਅਗਸਤ 2025 ਤੋਂ ਸ਼ੁਰੂ ਹੋ ਰਹੀ ਹੈ। ਤਾਂ ਜੇ ਹੁਣ ਆਪਾਂ ਗੱਲ ਕਰੀਏ ਕਿ ਇਹ ਜਿਹੜਾ ਇੱਕ ਟੋਲ 15 ਰੁਪਏ ਦਾ ਆਪਾਂ ਨੂੰ ਪੈਣਾ ਹੈ, ਪਰ ਇਹ ਗਿਣਿਆ ਕਿਵੇਂ ਜਾਣਾ? ਤਾਂ ਇਹਦੇ ਵਿੱਚ ਜਿਹੜਾ ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਜਿਹੜਾ ਟੋਲ ਜਦੋਂ ਆਪਾਂ ਮਤਲਬ ਕਿਸੇ ਵੀ ਟੋਲ ਤੋਂ ਕ੍ਰਾਸ ਕਰਦੇ ਹਾਂ ਔਰ ਆਪਣੇ ਪੈਸੇ ਕੱਟੇ ਜਾਂਦੇ ਆ, ਤਾਂ ਮੰਨ ਲਓ ਜਿਵੇਂ ਆਪਾਂ ਕੋਈ ਬਠਿੰਡੇ ਤੋਂ ਚੰਡੀਗੜ੍ਹ ਵੱਲ ਜਾ ਰਹੇ ਹਾਂ, ਤਾਂ ਬਠਿੰਡਾ ਤੋਂ ਪਹਿਲਾ ਟੋਲ ਆ ਜਿਹੜਾ ਭੁੱਚੋ ਲਹਿਰਾ ਬੇਗਾ ਆਉਂਦਾ, ਤਾਂ ਜਿਵੇਂ ਉਹ ਟੋਲ ਤੋਂ ਆਪਾਂ ਇੱਕ ਵਾਰੀ ਕ੍ਰਾਸ ਕਰਦੇ ਹਾਂ ਤਾਂ ਆਪਣੇ ਨਾਲ ਦੀ ਨਾਲ ਪੈਸੇ ਕੱਟੇ ਜਾਂਦੇ। ਤਾਂ ਇਸ ਤਰ੍ਹਾਂ ਜਿਹੜਾ ਟੋਲ ਹੋਵੇਗਾ ਉਹਦੀ ਇੱਕ ਯਾਤਰਾ ਗਿਣੀ ਜਾਵੇਗੀ, ਭਾਵ ਕਿ ਇੱਕ ਜਾਣ ਵੇਲੇ ਔਰ ਇੱਕ ਆਉਣ ਵੇਲੇ। ਜੇਕਰ ਚੰਡੀਗੜ੍ਹ ਤੱਕ ਜਾਂਦਿਆਂ ਨੂੰ ਜਾਂ ਬਰਨਾਲੇ ਤੱਕ ਜਾਂਦਿਆਂ ਨੂੰ ਜਾਂ ਉਸ ਤੋਂ ਅੱਗੇ ਜਿੱਥੇ ਵੀ ਜਾਂਦੇ ਹਾਂ, ਆਪਾਂ ਨੂੰ ਰਸਤੇ ਦੇ ਵਿੱਚ 2 ਜਾਂ 3 ਟੋਲ ਪੈਂਦੇ ਆ ਇੱਦਾਂ ਦੇ, ਤਾਂ ਉਹਨਾਂ ਦਾ 3 ਵਾਰੀ ਜਾਣ ਦਾ ਔਰ 3 ਵਾਰੀ ਆਉਣ ਦਾ 6 ਯਾਤਰਾ ਜਿਹੜੀਆਂ ਉਹ ਗਿਣੀਆਂ ਜਾਣਗੀਆਂ। ਇਸ ਤੋਂ ਇਲਾਵਾ ਕੀ ਹੁੰਦਾ, ਕਈ ਵਾਰੀ ਕੁਝ ਅਜਿਹੇ ਟੋਲ ਹੁੰਦੇ ਆ ਜਿੱਥੇ ਕਿ ਆਪਣੀ ਸਿਰਫ ਐਂਟਰੀ ਪੈਂਦੀ ਆ ਔਰ ਜਦੋਂ ਆਪਾਂ ਉਸ ਰੋਡ ਤੋਂ ਬਾਹਰ ਜਾ ਕੇ ਨਿਕਲਦੇ ਹਾਂ ਤਾਂ ਉੱਥੇ ਆਪਣੇ ਤੋਂ ਜਿਹੜੇ ਪੈਸੇ ਆ ਉਹ ਕੱਟੇ ਜਾਂਦੇ ਆ, ਭਾਵ ਕਿ ਆਪਣਾ ਇੱਕ ਵਾਰੀ ਜਿੱਥੇ ਆਪਾਂ ਐਂਟਰੀ ਪਾਈ ਆ, ਇੱਕ ਵਾਰੀ ਆਪਣਾ ਉੱਥੇ ਟੋਲ ਦੀ ਐਂਟਰੀ ਹੋ ਗਈ ਔਰ ਜਦੋਂ ਆਪਾਂ ਉਸ ਤੋਂ ਬਾਹਰ ਜਾ ਕੇ ਨਿਕਲਦੇ ਹਾਂ ਤਾਂ ਉੱਥੇ ਆਪਣਾ ਜਿਹੜਾ ਉਸ ਤੋਂ ਬਾਅਦ ਆਪਣੇ ਪੈਸੇ ਕੱਟੇ ਜਾਂਦੇ ਆ। ਜੇਕਰ ਇਸ ਤਰ੍ਹਾਂ ਜਿਵੇਂ ਕਿ ਭਾਰਤਮਾਲਾ ਤੇ ਜਾਂ ਹੋਰ ਜਿਹੜੇ ਕੋਈ ਰਾਜ ਦੇ ਆਪਣੇ ਨੈਸ਼ਨਲ ਹਾਈਵੇ ਹੈਗੇ ਆ, ਉਹਨਾਂ ਤੇ ਇਸ ਤਰ੍ਹਾਂ ਦਾ ਸਿਸਟਮ ਲੱਗਿਆ ਹੋਇਆ, ਜਿਵੇਂ ਕਿ ਨਾਰਨੌਲ ਤੋਂ ਅੰਬਾਲਾ ਵੱਲ, ਤਾਂ ਉੱਥੇ ਕੀ ਹੈ ਕਿ ਉੱਥੇ ਤੁਹਾਡੀ ਇਹ ਇੱਕ ਯਾਤਰਾ ਗਿਣੀ ਜਾਊਗੀ, ਭਾਵ ਇੱਕ ਵਾਰ ਜਦੋਂ ਤੁਸੀਂ ਸੜਕ ਤੇ ਚੜ੍ਹੇ ਹੋ ਔਰ ਦੂਸਰਾ ਜਦੋਂ ਉਤਰੇ ਹੋ ਤਾਂ ਉਦੋਂ ਇਹਦੀ ਜਿਹੜੀ ਹੈਗੀ ਆ ਇੱਕ ਯਾਤਰਾ ਗਿਣੀ ਜਾਵੇਗੀ। ਤਾਂ ਹੁਣ ਆਪਾਂ ਦੇਖਦੇ ਹਾਂ ਕਿ ਇਹਦਾ ਫਾਇਦਾ ਆਪਾਂ ਨੂੰ ਕੀ ਹੋਵੇਗਾ। ਮੰਨ ਲਓ ਬਠਿੰਡੇ ਤੋਂ ਆਪਾਂ ਅੰਮ੍ਰਿਤਸਰ ਤੱਕ ਜਾਂਦੇ ਤਾਂ ਲਗਭਗ ਆਪਾਂ ਨੂੰ 3 ਟੋਲ ਪੈਂਦੇ ਆ, ਜਿਹਦੇ 'ਚ ਕਿ 500 ਰੁਪਏ ਦੇ ਲਗਭਗ ਆਪਣਾ ਖਰਚਾ ਆ ਜਾਂਦਾ। ਪਰ ਇਹਦੇ ਵਿੱਚ ਕੀ ਹੈ ਕਿ ਤੁਹਾਡੀਆਂ ਜਿਹੜੀਆਂ 6 ਯਾਤਰਾ ਗਿਣੀਆਂ ਜਾਣਗੀਆਂ, 3 ਜਾਣ ਦੀਆਂ, 3 ਆਉਣ ਦੀਆਂ, ਔਰ ਤੁਹਾਡਾ ਜਿਹੜਾ 90 ਕੁ ਰੁਪਏ ਖਰਚਾ ਆਵੇ। ਪਰ ਇੱਕ ਹੋਰ ਚੀਜ਼ ਹੈ, ਜੇਕਰ ਤੁਸੀਂ ਬਠਿੰਡਾ ਤੋਂ ਸਰਸਾ ਵੱਲ ਜਾਂਦੇ ਤਾਂ ਜਿਵੇਂ ਕਿ ਹੁਣ ਡੱਬਵਾਲੀ ਦੇ ਨੇੜੇ ਭਾਰਤਮਾਲਾ ਸ਼ੁਰੂ ਹੋ ਗਈ, ਤਾਂ ਉੱਥੇ ਜਦੋਂ ਆਪਾਂ ਇੱਕ ਵਾਰ ਐਂਟਰੀ ਕਰਦੇ ਹਾਂ ਔਰ ਫਿਰ ਜਦੋਂ ਬਾਹਰ ਨਿਕਲਦੇ ਹਾਂ ਜਾਂ ਦਿੱਲੀ ਨੂੰ ਜਾਂਦੇ ਹਾਂ, ਤਾਂ ਡੱਬਵਾਲੀ ਭਾਰਤਮਾਲਾ 'ਤੇ ਜਦੋਂ ਆਪਾਂ ਐਂਟਰ ਹੁੰਦੇ ਹਾਂ ਅਤੇ ਆਊਟ ਹੁੰਦੇ ਹਾਂ, ਭਾਵ ਉੱਥੇ ਹੁਣ ਆਪਣੇ ਤੋਂ 5 ਰੁਪਏ ਕੱਟੇ ਜਾਂਦੇ। ਪਰ ਜੇ ਇਹ ਸਿਸਟਮ ਇੱਦਾਂ ਹੀ ਲਾਗੂ ਰਿਹਾ, ਉੱਥੇ ਇਹਨਾਂ ਨੇ ਕੋਈ ਕਾਨੂੰਨ ਦੇ ਵਿੱਚ ਬਦਲਾਵ ਨਾ ਕੀਤਾ, ਤਾਂ ਤੁਹਾਡੇ ਉਹ 5 ਰੁਪਇਆਂ ਦੀ ਥਾਂ 'ਤੇ ਇੱਕ ਯਾਤਰਾ ਕੱਟੀ ਜਾਵੇਗੀ, ਜਿਹੜੇ ਕਿ 15 ਰੁਪਏ ਹੋਣਗੇ। ਹੁਣ ਇਹਦੇ ਵਿੱਚ ਸਰਕਾਰ ਨੇ ਕੀ ਰੱਖਿਆ ਹੈ ਕਿ ਜੇਕਰ ਤੁਸੀਂ 3000 ਰੁਪਏ ਦੇ ਵਿੱਚ ਇੱਕ ਸਾਲ ਦੇ ਲਈ 200 ਯਾਤਰਾ ਹਨ, ਪਰ ਜੇਕਰ ਇਹ 200 ਯਾਤਰਾ ਪਹਿਲਾਂ ਪੂਰੀਆਂ ਹੋ ਜਾਂਦੀਆਂ ਹਨ, ਤਾਂ ਜਾਂ ਤਾਂ ਤੁਹਾਨੂੰ ਪਹਿਲਾਂ ਦੀ ਤਰ੍ਹਾਂ ਹੀ ਫਾਸਟ ਟੋਲ ਦੇਣਾ ਪਵੇਗਾ, ਜਾਂ ਫਿਰ ਇਹਦੇ ਦੂਸਰਾ ਬਦਲ ਕੀ ਹੈ ਕਿ ਤੁਸੀਂ ਇਹਨੂੰ ਦੁਬਾਰਾ ਰੀਚਾਰਜ ਕਰਵਾ ਸਕਦੇ ਹੋ, ਤਾਂ ਅਗਲੇ ਤੁਹਾਡੇ 365 ਦਿਨਾਂ ਵਾਸਤੇ ਫਿਰ ਇਹ ਵੈਲਿਡਿਟੀ ਮਿਲ ਜਾਵੇਗੀ। ਪਰ ਜੇਕਰ ਤੁਹਾਡੇ 365 ਦਿਨ ਪੂਰੇ ਹੋ ਗਏ ਪਰ 200 ਯਾਤਰਾ ਪੂਰੀਆਂ ਨਹੀਂ ਹੋਈਆਂ, ਤਾਂ ਉਹ ਤੁਹਾਡੀਆਂ ਕੋਈ ਅੱਗੇ ਨਹੀਂ ਜੋੜੀਆਂ ਜਾਣਗੀਆਂ। ਭਾਵ ਕਿ 365 ਤੋਂ 366ਵੇਂ ਦਿਨ ਤੁਹਾਡਾ ਜਿਹੜਾ ਪਹਿਲਾਂ ਵਾਲਾ ਬਕਾਇਆ ਜਾਂ ਕੁਛ ਵੀ ਆ, ਉਹ ਸਾਰਾ ਖਤਮ ਹੋ ਜਾਣਾ। ਤਾਂ ਇਹ ਮਿਲੂ ਕਿਹਨੂੰ? ਇਹ ਗੱਲ ਹੈਗੀ ਹੈ ਕਿ ਇਹ ਮਿਲੂ ਕਿਹੜੇ ਕਿਹੜੇ ਸਾਧਨਾਂ ਨੂੰ। ਇਹ ਸਿਰਫ ਪ੍ਰਾਈਵੇਟ ਸਾਧਨ ਹੈ, ਜਿਨ੍ਹਾਂ ਦੇ ਵਿੱਚ ਕਾਰ, ਜੀਪ ਜਾਂ ਫਿਰ ਕੁਝ ਲੋਕਾਂ ਨੇ ਆਪਣੇ ਘਰ ਵਾਸਤੇ ਜਿਵੇਂ ਉਹ ਵੀ ਮਤਲਬ ਓਮਨੀ ਵੈਨ, ਵੈਨ ਟਾਈਪ ਜਿਹੜੀਆਂ ਗੱਡੀਆਂ ਹੁੰਦੀਆਂ, ਉਹ ਰੱਖੀਆਂ ਹੁੰਦੀਆਂ, ਤਾਂ ਇਹ ਸਿਰਫ ਉਹਨਾਂ ਨੂੰ ਮਿਲੇਗਾ। ਕਮਰਸ਼ੀਅਲ ਵਾਹਨਾਂ 'ਤੇ ਇਹ ਲਾਗੂ ਨਹੀਂ ਹੋਵੇਗਾ। ਇਸ ਤੋਂ ਇਲਾਵਾ ਇਹ ਸਿਰਫ ਜਿਹੜੇ ਸਰਕਾਰ ਦੇ ਨੈਸ਼ਨਲ ਹਾਈਵੇ ਆ, ਉਹਨਾਂ 'ਤੇ ਲਾਗੂ ਹੋਵੇਗਾ। ਜਿਹੜੇ ਪੰਜਾਬ ਸਰਕਾਰ ਜਾਂ ਰਾਜ ਸਰਕਾਰਾਂ ਦੇ, ਹਰਿਆਣਾ ਸਰਕਾਰ ਦੇ ਆਪਦੇ ਲੋਕਲ ਮਾਰਗ ਹੁੰਦੇ ਹਨ, ਉਹਨਾਂ 'ਤੇ ਇਹ ਲਾਗੂ ਨਹੀਂ ਹੋਵੇਗਾ। ਤਾਂ ਤੁਹਾਨੂੰ ਹੁਣ ਸਮਝ ਆ ਗਈ ਹੋਵੇਗੀ ਕਿ 200 ਯਾਤਰਾ ਕਿਵੇਂ ਗਿਣੀ ਜਾਵੇਗੀ। ਭਾਵ ਇੱਕ ਟੋਲ ਤੋਂ ਜਿੱਥੇ ਕਿ ਆਪਣਾ ਟੋਲ ਕੱਟਿਆ ਜਾਂਦਾ ਹੈ, ਉਹ ਟੋਲ ਇੱਕ ਵਾਰੀ ਜਾਣ ਦਾ ਇੱਕ ਯਾਤਰਾ, ਵਾਪਸੀ ਦੀ ਇੱਕ ਆ, ਤਾਂ ਭਾਵ ਕਿ ਦੋ ਯਾਤਰਾ ਹੈ। ਪਰ ਜਿੱਥੇ ਇੱਕ ਵਾਰ ਐਂਟਰੀ ਪੈਂਦੀ ਹੈ, ਫਿਰ ਤੁਸੀਂ ਦੁਬਾਰੇ ਬਾਹਰ ਨਿਕਲਦੇ ਹੋ ਰੋਡ ਤੋਂ, ਤਾਂ ਐਗਜ਼ਿਟ ਹੁੰਦੇ ਹੋ, ਤਾਂ ਉਹ ਦੋਨਾਂ ਟੋਲ ਦੀ ਇੱਕ ਯਾਤਰਾ ਗਿਣੀ ਜਾਊਗੀ। ਇਹ ਫਿਲਹਾਲ ਜਿਹੜੀਆਂ ਖਬਰਾਂ, ਉਹਨਾਂ ਦੇ ਮੁਤਾਬਕ ਇਹ ਸਿਸਟਮ ਆ ਜਿਹੜਾ 200 ਯਾਤਰਾ ਦਾ ਗਿਣਿਆ ਜਾਵੇਗਾ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਿਓ ਔਰ ਇਸ ਚੈਨਲ ਨੂੰ, ਪੇਜ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।